ਮੇਰੀ ਤੁਹਾਨੂੰ ਬੇਨਤੀ ਹੈ ਕਿ ਨਾਅਰੇ ਦਾ ਜਵਾਬ ਬੜਾ ਠੋਕ ਵਜਾ ਕੇ ਆਪਾਂ ਦੇਣਾ ਹੈ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮਜ਼ਦੂਰਾਂ ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸੋ ਮੇਰੀ ਹੁਣ ਬੇਨਤੀ ਹੈ, ਸਰਦਾਰ ਹਰਮਿੰਦਰ ਸਿੰਘ ਜੀ ਗਿੱਲ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਹ ਜਿਵੇਂ ਜਿਵੇਂ ਆਪਾਂ ਨੂੰ ਰੂਟ ਪਲਾਨ ਦੱਸਣ, ਜਿਹੜੇ ਤਰੀਕੇ ਨਾਲ ਉਹ ਆਪਾਂ ਨੂੰ ਗਾਈਡ ਕਰਨ, ਉਸੇ ਤਰੀਕੇ ਦੇ ਨਾਲ ਆਪਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਆਪਾਂ ਸਾਰਾ ਇਹ ਪ੍ਰੋਗਰਾਮ ਜਿਹੜਾ ਉਹਨੂੰ ਨੇਪਰੇ ਚਾੜ੍ਹਨਾ ਹੈ। ਸੋ ਹੁਣ ਮੈਂ ਬੇਨਤੀ ਕਰਾਂ, ਸਰਦਾਰ ਹਰਮਿੰਦਰ ਸਿੰਘ ਜੀ ਗਿੱਲ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਮਾਣ ਤੇ ਸਤਿਕਾਰਯੋਗ ਸਾਰੇ ਭਰਾਓ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰੇ ਕੰਮਕਾਰ ਛੱਡ ਕੇ ਇੱਕ ਦਿਨ ਦੀ ਕਾਲ ਤੇ ਬਹੁਤ ਵੱਡੀ ਗਿਣਤੀ ਵਿੱਚ ਆਪੋ ਆਪਣੇ ਟਰੈਕਟਰ ਲੈ ਕੇ ਇੱਥੇ ਪਹੁੰਚੇ ਹੋ, ਕਿਉਂਕਿ ਆਹ ਜਿਹੜਾ ਸਮਾਂ ਚੱਲ ਰਿਹਾ ਹੈ, ਕਿਸਾਨ ਭਰਾ ਜਿਹੜੇ ਸ਼ੰਭੂ ਦੇ ਵਿੱਚ ਜਦੋਂ ਆਪਾਂ ਵੀਡੀਓਜ਼ ਵੇਖਦੇ ਹਾਂ, ਜਦੋਂ ਭਾਰਤ ਦੀ ਸਰਕਾਰ ਤੇ ਹਰਿਆਣੇ ਦੀ ਬੀਜੇਪੀ ਸਰਕਾਰ ਉਹਨਾਂ ਤੇ ਗੋਲੀਆਂ, ਉਹਨਾਂ ਤੇ ਅੱਥਰੂ ਗੈਸ ਵਰਾਉਂਦੀ ਹੈ, ਔਰ ਸਾਡੇ ਪੰਜਾਬ ਦੇ ਭਰਾ, ਸਾਡੇ ਕਿਸਾਨ ਭਰਾ ਕਿਵੇਂ ਭੱਜ ਭੱਜ ਕੇ ਅੱਗੇ ਛਾਤੀਆਂ ਡਾਹ ਡਾਹ ਕੇ ਕਿਸਾਨੀ ਹੱਕੀ ਮੰਗਾਂ ਵਾਸਤੇ ਜੂਝਦੇ ਨੇ। ਸੱਚ ਜਾਣਿਓ, ਆਪਾਂ ਨੂੰ ਕਈ ਵਾਰੀ ਇੱਥੇ ਬੈਠਿਆਂ ਸ਼ਰਮ ਆਉਂਦੀ ਹੈ ਵੀ ਯਾਰ ਅਸੀਂ ਇੱਥੇ ਕਿਉਂ ਬੈਠੇ ਹਾਂ, ਸਾਨੂੰ ਵੀ ਉੱਥੇ ਜਾਣਾ ਚਾਹੀਦਾ। ਔਰ ਅਸੀਂ ਇਹ ਦੱਸਣ ਵਾਸਤੇ ਕਿ ਉਹ ਜਿਹੜੇ ਸ਼ੰਭੂ ਦੇ ਵਿੱਚ ਖਨੌਰੀ ਦੇ ਬਾਰਡਰ ਤੇ ਜਿਹੜੇ ਲੋਕ ਸੰਘਰਸ਼ ਕਰ ਰਹੇ, ਉਹ ਇਕੱਲੇ ਨਹੀਂ। ਸਾਡਾ ਕਿਸੇ ਜਥੇਬੰਦੀ ਨਾਲ ਮਤਲਬ ਨਹੀਂ ਕਿ ਫਲਾਣਾ ਗਿਆ, ਫਲਾਣਾ ਨਹੀਂ ਆਇਆ। ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕਾਂ ਵਾਸਤੇ ਜਿਹੜਾ ਵੀ ਕੋਈ ਸੰਘਰਸ਼ ਕਰਦਾ ਸੀ, ਉਹਨਾਂ ਨਾਲ ਹੈ। ਅਸੀਂ ਅੱਜ ਇੱਥੇ ਟਰੈਕਟਰਾਂ ਦੀ ਰੈਲੀ ਕੱਢਣ ਦਾ ਮਤਲਬ ਕੀ ਹੈ? ਕਿਉਂਕਿ ਅੱਜ ਤੱਕ ਕਦੇ ਅਸੀਂ ਟਰੈਕਟਰਾਂ ਵਾਲੀ ਰੈਲੀ ਨੂੰ ਤਰਜੀਹ ਨਹੀਂ ਦਿੱਤੀ। ਟਰੈਕਟਰ ਜਿਹੜੇ ਨੇ ਕਿਸਾਨੀ ਦਾ ਸੂਚਕ ਹੈ। ਟਰੈਕਟਰ ਸਾਡੇ ਖੇਤਾਂ ਵਿੱਚ ਕੰਮ ਕਰਦੇ ਨੇ। ਟਰੈਕਟਰ ਉਸ ਇਕਜੁੱਟਤਾ ਦਾ ਪ੍ਰਗਟਾਵਾ ਕਰਦੇ ਆ ਕਿ ਅਸੀਂ ਬੇਸ਼ੱਕ ਪੱਟੀ ਵਿੱਚ ਬੈਠੇ ਆ, ਅਸੀਂ ਉਹਨਾਂ ਸ਼ੰਭੂ ਵਾਲਿਆਂ ਨਾਲ, ਖਨੌਰੀ ਵਾਲਿਆਂ ਨਾਲ ਦਿਲੋਂ ਸਹਿਮਤ ਹੈ। ਮਤ ਕੋਈ ਸਰਕਾਰ ਭੁਲੇਖਾ ਰੱਖੇ ਕਿ ਉਹ ਪੰਜ, ਦਸ, ਵੀਹ, ਪੱਚੀ ਹਜ਼ਾਰ ਜਿੰਨੇ ਵੀ ਲੋਕ ਨੇ, ਸ਼ਾਇਦ ਉਹ ਇਕੱਲੇ ਨੇ, ਬਾਕੀ ਪੋਲੀਟੀਕਲ ਪਾਰਟੀਆਂ ਉਹਨਾਂ ਨਾਲ ਨਹੀਂ। ਅਸੀਂ ਸਾਰੇ ਉਹਨਾਂ ਨਾਲ ਹੈ। ਉਹ ਲੜਾਈ ਕੋਈ ਘਰ ਦੀ ਨਹੀਂ ਲੜ ਰਹੇ। ਜਿਹੜਾ ਨੌਜਵਾਨ ਬੱਚਾ ਸ਼ੁਭਕਰਨ ਉੱਥੇ ਸ਼ਹੀਦ ਹੋਇਆ ਹੈ, ਭਰਾ ਮੇਰੇ, ਉਹ ਸਾਢੇ ਤਿੰਨ ਕਿੱਲੇ ਪੈਲੀ ਉਸ ਨੌਜਵਾਨ ਦੀ ਸੀ।
ਸਾਢੇ ਤਿੰਨ ਕਿੱਲਿਆਂ ਦੇ ਵਿੱਚੋਂ ਡੇਢ ਕਿੱਲਾ ਵੇਚ ਕੇ ਆਪਣੀ ਭੈਣ ਦਾ ਵਿਆਹ ਕਰਾਇਆ। ਉਸ ਤੋਂ ਬਾਅਦ ਉਹਦੇ ਸਿਰ ਤੇ ਪੰਦਰਾਂ ਲੱਖ ਦਾ ਕਰਜ਼ਾ ਸੀ। ਉਹ ਕਿਸਾਨੀ ਸੰਘਰਸ਼ ਵਿੱਚ ਕੁੱਦ ਕੇ ਉਹ ਸ਼ੰਭੂ ਪਹੁੰਚਿਆ ਕਿ ਸ਼ਾਇਦ ਇਸ ਸੰਘਰਸ਼ ਦੇ ਨਾਲ ਮੇਰੇ ਪਰਿਵਾਰ ਦੀ ਸੁਣੀ ਜਾਏਗੀ, ਸਾਡੇ ਪਰਿਵਾਰ ਦੇ ਸਿਰ ਤੋਂ ਕਰਜ਼ਾ ਲੱਥ ਜਾਏਗਾ। ਪਿਤਾ ਉਹਦਾ ਸਧਾਰਨ ਸੀ, ਛੋਟੇ-ਮੋਟੇ ਕੰਮਕਾਰ ਕਰਦਾ ਸੀ, ਪਰ ਉਹ ਨੌਜਵਾਨ ਬੱਚਾ, ਆਪਾਂ ਦੇਖਦੇ ਆ ਉਹਨਾਂ ਬੱਚਿਆਂ ਨੂੰ ਜੂਝਦੇ ਹੋਇਆਂ ਕਿਵੇਂ ਬਾਰਡਰਾਂ ਤੇ ਇੱਕ ਪਾਸੇ ਜਦੋਂ ਪੁਲਿਸ ਆ ਰਹੀ ਆ, ਜਦੋਂ ਅੰਨ੍ਹੇਵਾਹ, ਮੇਰਾ ਖਿਆਲ ਦੇ ਵਿੱਚ ਪਾਕਿਸਤਾਨ ਤੇ ਹਿੰਦੁਸਤਾਨ ਦੇ ਬਾਰਡਰਾਂ ਤੇ ਵੀ ਕਦੇ ਇਸ ਤਰ੍ਹਾਂ ਲੜਾਈ ਹੁੰਦੀ ਨਹੀਂ ਵੇਖੀ। ਪਹਿਲੀ ਵਾਰੀ ਵੇਖਿਆ ਕਿ ਡਰੋਨ ਦੇ ਰਾਹੀਂ ਲੋਕਾਂ ਤੇ ਅਥਰੂ ਗੈਸ ਦੇ ਗੋਲੇ ਛੱਡ ਕੇ, ਔਰ ਕਈ ਲੋਕ ਅਥਰੂ ਗੈਸ ਜਦੋਂ ਲੋਕਾਂ ਦੇ ਦਿਮਾਗ ਤੇ ਚੜ੍ਹੀ ਹੈ, ਉਸ ਵੇਲੇ ਬਿਮਾਰ ਹੋ ਗਏ, ਕਿਉਂਕਿ ਇਹ ਜਿਹੜੀ ਗੈਸ ਆ, ਇਹ ਜਿੱਥੇ ਅੱਖਾਂ ਤੇ ਅਸਰ ਪਾਉਂਦੀ ਹੈ, ਦਿਮਾਗ ਤੇ ਅਸਰ ਪਾਉਂਦੀ ਹੈ, ਸਾਹ ਤੇ ਅਸਰ ਪਾਉਂਦੀ ਹੈ, ਸਾਡਾ ਜਿਹੜਾ ਨਰਵਸ ਸਿਸਟਮ ਉਹਨੂੰ ਖਰਾਬ ਕਰਦੀ ਹੈ। ਪਰ ਉਹਨਾਂ ਗੱਲਾਂ ਦੀ ਪਰਵਾਹ ਨਾ ਕਰਦਿਆਂ ਮੈਂ ਤਾਂ ਸਦਕੇ ਜਾਂਦਾ ਉਹਨਾਂ ਨੌਜਵਾਨਾਂ ਦੇ, ਜਿੱਧਰੋਂ ਗੋਲੇ ਆਉਂਦੇ ਸਨ ਉਧਰ ਨੂੰ ਭੱਜਦੇ ਸਨ। ਆਮ ਤੌਰ ਤੇ ਦੁਨੀਆ।